ਮੂਰਤੀ ਦੀ ਆਵਾਜ਼ ਮੈਂ ਪੱਥਰ ਦੀ ਮੂਰਤੀ ਹਾਂ ਤੁਸੀਂ ਮੈਨੂੰ ਰੱਬ ਮੰਨ ਕੇ ਸੋਨੇ ਚਾਂਦੀ ਨਾਲ ਸਜਾਉਂਦੇ ਹੋ ਮੇਰੇ ਅੱਗੇ ਮੱਥੇ ਟੇਕਦੇ ਹੋ ਚੜਾਵੇ ਚੜਾਉਂਦੇ ਹੋ ਪਰ ਮੇਰਾ ਮਨ ਚੀਕਦਾ ਹੈ ਜੇ ਤੁਹਾਡਾ ਵਿਸ਼ਵਾਸ ਸੱਚਾ ਹੈ ਤਾਂ ਰੱਬ ਨੂੰ ਮੇਰੇ ਅੰਦਰ ਕਿਉਂ ਲੱਭਦੇ ਹੋ ਉਸ ਗਰੀਬ ਦੀ ਖਾਲੀ ਥਾਲੀ ਵਿੱਚ ਕਿਉਂ ਨਹੀਂ ਵੇਖਦੇ ਤੁਸੀਂ ਮੈਨੂੰ ਫੁੱਲਾਂ ਨਾਲ ਨਿਹਾਲ ਕਰਦੇ ਹੋ ਪਰ ਛੜਕਾਂ ਉੱਤੇ ਬੇਸਹਾਰਾ ਜਨਵਰਾਂ ਨੂੰ ਡੰਡਿਆਂ ਨਾਲ ਮਾਰਦੇ ਹੋ ਤੁਸੀਂ ਮੇਰੇ ਸਾਹਮਣੇ ਦੀਵੇ ਬਾਲਦੇ ਹੋ ਪਰ ਉਸ ਰੁੱਖ ਨੂੰ ਕੱਟ ਦਿੰਦੇ ਹੋ ਜੋ ਸਾਰੀ ਦੁਨੀਆ ਨੂੰ ਸਾਹ ਦਿੰਦਾ ਹੈ ਰੱਬ ਨਾ ਪੱਥਰ ਵਿੱਚ ਬੰਦ ਹੁੰਦਾ ਨਾ ਮੰਦਰ ਦੀਆਂ ਚਾਰ ਦਵਾਰਾਂ ਵਿੱਚ ਰੱਬ ਤਾਂ ਹਰ ਜੀਵ ਦੇ ਸਾਹ ਵਿੱਚ ਵਸਦਾ ਹੈ ਪਰ ਤੁਸੀਂ ਉਸ ਨੂੰ ਵੇਖਣ ਲਈ ਕਦੇ ਆਪਣਾ ਦਿਲ ਸਾਫ਼ ਨਹੀਂ ਕੀਤਾ ਮੈਂ ਪੱਥਰ ਹਾਂ ਤੁਸੀਂ ਮੈਨੂੰ ਰੱਬ ਬਣਾ ਲਿਆ ਪਰ ਸੱਚ ਇਹ ਹੈ ਅਸਲੀ ਰੱਬ ਤਾਂ ਤੁਹਾਡੇ ਆਪਣੇ ਕਰਮਾਂ ਵਿੱਚ ਵੱਸਦਾ ਹੈ ਮੈਂ ਪੱਥਰ ਦੀ ਮੂਰਤੀ ਹਾਂ ਇਹ ਹੀ ਮੇਰੀ ਆਵਾਜ਼ ਹੈ